ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਚੰਗਾ ਦਿਨ ਹੈ, ਪਰਿਵਾਰ ਦੇ ਵਿੱਚ ਫੇਰ ਕਾਇਮੀ ਹੋ ਰਹੀ ਹੈ। ਜਿਹੜੇ ਕੁਝ ਭਰਾ ਪਰਿਵਾਰ ਨੂੰ ਛੱਡ ਕੇ ਚਲੇ ਗਏ ਸੀ, ਉਹ ਵਾਪਸ ਆਏ ਤੇ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ। ਮੈਂ ਬੈਠਾ ਬੈਠਾ ਰਿਣਵਾ ਸਾਹਿਬ ਨੂੰ ਦੇਖ ਰਿਹਾ ਸੀ ਤੇ ਜੋਸ਼ਨ ਸਾਹਿਬ ਨੂੰ। ਮੈਂ ਜਦ ਪਹਿਲੀ ਵਾਰ ਐਮਸੀ ਬਣਿਆ, ਉਸੇ ਵਾਰ ਮੈਂ ਖਰੜ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣ ਗਿਆ। ਬੇਅੰਤ ਸਿੰਘ ਜੀ ਦੀ ਸਰਕਾਰ ਸੀਗੀ। ਰਿਣਵਾ ਸਾਹਿਬ, ਜੋਸ਼ਨ ਸਾਹਿਬ, ਜਸਜੀਤ ਸਿੰਘ ਰੰਧਾਵਾ ਤੇ ਹਰਨੇਕ ਸਿੰਘ ਘੜੂਆਂ ਜਿਹੜਾ ਸਾਡੇ ਐਮਐਲਏ ਹੁੰਦੇ ਸੀ, ਇਹਨਾਂ ਦਾ ਗੁੱਟ ਸੀ। ਮੈਂ ਇਹਨਾਂ ਕੋਲ ਆਉਂਦਾ ਹੁੰਦਾ ਸੀ। ਇਹਨਾਂ ਨੇ ਮੈਨੂੰ ਐਮਸੀ ਹੁੰਦੇ ਹੋਏ ਐਮਪੀ ਦੀ ਟਿਕਟ ਦਾ ਉਮੀਦਵਾਰ ਬਣਾ ਦਿੱਤਾ। ਮੈਂ ਸੋਚ ਰਿਹਾ ਸੀ ਕਿ ਕਦੇ ਮੈਂ ਇਹਨਾਂ ਪਾਸ ਟਿਕਟ ਮੰਗਣ ਆਉਂਦਾ ਹੁੰਦਾ ਸੀ, ਔਰ ਇਹ ਇਹਨਾਂ ਦੀ ਪਤਾ ਨਹੀਂ ਕਿਆ ਸੋਚ ਸੀਗੀ ਕਿ ਇੱਕ ਐਮਸੀ ਨੂੰ ਐਮਪੀ ਵਾਸਤੇ ਟਿਕਟ ਲੈਣ ਚਲੇ ਗਏ। ਇਸੇ ਤਰ੍ਹਾਂ ਪੈਵੀ ਸਾਹਿਬ ਨੂੰ ਦੇਖ ਰਿਹਾ ਸੀ, ਜੀਤਮਿੰਦਰ ਸਿੰਘ ਜੀ ਨੂੰ, ਕੈਪਟਨ ਅਮਰਿੰਦਰ ਸਿੰਘ ਜੀ ਨੂੰ ਮਿਲਣਾ ਹੁੰਦਾ ਸੀ ਤਾਂ ਕਈ ਵਾਰ ਇਹਨਾਂ ਨੂੰ ਬੇਨਤੀ ਕਰਨੀ ਪੈਂਦੀ ਸੀ, ਯਾਰ ਮੈਨੂੰ ਮਿਲਾ ਦੇ ਉਹਨਾਂ ਨੂੰ, ਮੈਂ ਵੀ ਟਿਕਟ ਮੰਗਦਾ। ਤਾਂ ਕਈ ਵਾਰ ਇਹਨਾਂ ਦੇ ਨਾਲ ਮਿਲ ਕੇ ਕੈਪਟਨ ਸਾਹਿਬ ਨੂੰ ਮਿਲਿਆ, ਕਈ ਵਾਰ ਮੈਨੂੰ ਟਿਕਟ ਨਹੀਂ ਮਿਲੀ। ਤੇ ਸਰਦਾਰ ਬਲਬੀਰ ਸਿੰਘ ਸਿੱਧੂ ਜੀ, ਇਹ ਵੀ ਮੇਰੇ ਨਾਲ ਹੀ ਸੰਘਰਸ਼ ਕਰਦੇ ਸੀ ਨਾਲ ਦੇ ਹਲਕੇ ਦੇ ਵਿੱਚ। ਮੈਂ ਵੀ ਖਰੜ ਤੋਂ ਐਮਸੀ ਸੀ, ਪ੍ਰਧਾਨ ਬਣ ਗਿਆ, ਉੱਥੇ ਮੇਰੀ ਪ੍ਰਧਾਨਗੀ ਦੀ ਲੜਾਈ ਹੁੰਦੀ ਸੀ, ਇਹਨਾਂ ਦੀ ਐਮਐਲਏ ਦੀ ਹੁੰਦੀ ਸੀ। ਇਹ ਵੀ ਸਾਡੇ ਮਹਾਰਥੀ ਔਰ ਮੇਨ ਯੋਧੇ ਇਸ ਏਰੀਏ ਦੇ ਕਾਂਗਰਸ ਦੇ, ਤੇ ਬੜੀ ਮਦਦ ਔਰ ਮਿਹਨਤ ਇਹਨਾਂ ਨੇ ਆਪਣੇ ਆਪ ਨੂੰ ਬਿਲਡ ਕਰਨ ਵਾਸਤੇ ਕੀਤੀ। ਦਿੱਕਤਾਂ ਆਉਂਦੀਆਂ, ਮੂਹਰੇ ਸੰਘਰਸ਼ ਵੀ ਆਉਂਦੇ ਹੈ ਤੇ ਲੇਕਿਨ ਇਹ ਹਮੇਸ਼ਾ ਅਟਲ ਰਹਿ ਕੇ ਲੜਾਈ ਲੜਦੇ ਰਹੇ। ਵੇਰਕਾ ਸਾਹਿਬ ਮੇਰੇ ਵੱਡੇ ਭਰਾ ਹੈ, ਇਹਨਾਂ ਦੇ ਨਹੀਂ ਮੈਨੂੰ ਸਮਝ ਆਈ ਕਾਹਦੇ ਛੱਡ ਕੇ ਚਲੇ ਗਏ ਸੀ। ਕੋਈ ਕਾਰਨ ਹੀ ਨਹੀਂ ਸੀਗਾ, ਨਾ ਬਲਬੀਰ ਸਿੰਘ ਸਿੱਧੂ ਦਾ ਨਾ ਇਹਨਾਂ ਦਾ। ਤਾਂ ਮੈਂ ਕਈ ਵਾਰ ਇਹਨਾਂ ਤੋਂ ਪੁੱਛਿਆ ਵੀ, ਪਰ ਇਹ ਹੈ ਕਿ ਕੋਈ ਗੱਲ ਹੋ ਜਵੇ, ਹੈ। ਉਹ ਇਹਨਾਂ ਨਾਲ ਗੱਲ ਚੱਲੀ, ਤੁਹਾਡੇ ਨਾਲ ਚੱਲੀ ਨਹੀਂ। ਲੇਕਿਨ ਇਹ ਹੈ ਕਿ ਕੋਈ ਗੱਲ ਹੋ ਜਾਵੇ, ਵੇਰਕਾ ਸਾਹਿਬ ਦਾ ਪਹਿਲਾਂ ਬਿਆਨ ਆਏ ਜਾਣਾ ਕਾਂਗਰਸ ਵੱਲੋਂ। ਬੜਾ ਘਾਟਾ ਮਹਿਸੂਸ ਹੋਇਆ ਬਲਬੀਰ ਸਿੰਘ ਸਿੱਧੂ ਦਾ ਸਾਨੂੰ ਰੋਪੜ ਜ਼ਿਲ੍ਹੇ 'ਚ, ਖਾਸ ਤੌਰ ਤੇ ਮੇਰੇ ਆਪਣੇ ਹਲਕੇ 'ਚ ਬੜਾ ਨੁਕਸਾਨ ਹੋ ਗਿਆ ਸੀ। ਕਿੰਨੇ ਹੀ ਬੰਦੇ ਸੋਚਾਂ 'ਚ ਪੈ ਗਏ ਸੀ, ਹੁਣ ਕਰੀਏ ਤਾਂ ਕਿਆ ਕਰੀਏ, ਕਿੱਧਰ ਨੂੰ ਜਾਈਏ, ਨਾ ਬਲਬੀਰ ਸਿੰਘ ਸਿੱਧੂ ਨੂੰ ਛੱਡ ਸਕਦੇ, ਨਾ ਅਸੀਂ ਬੀਜੇਪੀ 'ਚ ਜਾ ਸਕਦੇ। ਦਿੱਕਤ ਆਈ ਹੋਈ ਸੀ। ਇਹ ਪੂਰੇ ਪੰਜਾਬ ਦੇ ਵਰਕਰ ਨੂੰ ਹੀ ਆ ਗਈ ਸੀ, ਚਾਹੇ ਉਹ ਕਾਂਗੜ ਸਾਹਿਬ ਦਾ ਹਲਕਾ ਹੈ। ਲੇਕਿਨ ਜਿਹੜੇ ਤੁਸੀਂ ਵਰਕਰ ਹੈ ਕਾਂਗਰਸ ਪਾਰਟੀ ਦੇ, ਮੈਂ ਕੱਲ ਬਲਬੀਰ ਸਿੰਘ ਸਿੱਧੂ ਦਾ ਬਿਆਨ ਸੁਣਿਆ, ਇਹ ਕਹਿੰਦੇ ਵੀ ਲੋਕ ਸਾਨੂੰ ਸਾਹਮਣੇ ਕਹੀ ਤਾਂ ਜਾਂਦੇ ਸੀ, ਲੇਕਿਨ ਕਿਸੇ ਦਾ ਮਨ ਨਹੀਂ ਸੀ ਭਿੱਜਦਾ। ਅਸਲ ਦੇ ਵਿੱਚ ਤੁਸੀਂ ਵਰਕਰ ਹੋ ਜਿਹੜੇ ਇਹਨਾਂ ਸਾਰੇ ਲੀਡਰਾਂ ਨੂੰ ਫਿਰ ਕਾਂਗਰਸ 'ਚ ਮੋੜ ਕੇ ਲਿਆਏ ਹੋ। ਇਹ ਕਾਂਗਰਸ ਪਾਰਟੀ ਦੇ ਵਰਕਰ ਦੀ ਇੱਕ ਵਿਲੱਖਣਤਾ ਹੈ। ਕਾਂਗਰਸ ਪਾਰਟੀ ਦਾ ਵਰਕਰ ਏ ਕਾਂਗਰਸ ਨੂੰ ਜਿਤਾਉਂਦਾ ਹੈ। ਜਿਹੜੇ ਅਸੀਂ ਲੀਡਰ ਸਟੇਜ ਪਰ ਬੈਠੇ, ਅਸੀਂ ਤਾਂ ਪਹਿਲੇ ਮੁੱਖ ਮੰਤਰੀ ਬਣ ਕੇ ਦੇਖਣ ਲੱਗ ਜਾਂਦੇ ਇੱਕ ਦੂਜੇ ਨੂੰ, ਤੇ ਫਿਰ ਸੋਚਣ ਲੱਗ ਜਾਂਦੇ ਯਾਰ ਇਹਦੀ ਫੋਟੋ ਨਾ ਲੱਗ ਜਾਵੇ, ਇਹਦੀ ਫੋਟੋ ਵਿੱਚ ਤੇ ਕੱਢ ਦੋ, ਇਹ ਕਰ ਲਓ, ਉਹ ਕਰ ਲਓ। ਲੇਕਿਨ ਵਰਕਰ ਹੈ ਜਿਹੜਾ ਕਾਂਗਰਸ 'ਚ ਖੜਾ ਰਹਿੰਦਾ। ਹੁਣ ਰਾਜਾ ਵੜਿੰਗ ਜੀ ਬੋਲ ਰਹੇ ਸੀ ਕਿ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਕਾਂਗਰਸ ਨੂੰ ਅੱਗੇ ਲੈ ਕੇ ਜਾਵਾਂਗੇ। ਜੇ ਇਕੱਠੇ ਪਿਛਲੀ ਵਾਰ ਹੁੰਦੇ ਤਾਂ ਪਿਛਲੀ ਵਾਰ ਇਹ ਨਹੀਂ ਸੀ ਜਾਣੀ ਆਪਣੀ ਤਾਂ ਪਾਰਟੀ। ਉਹ ਜਿਹੜਾ ਕੁਝ ਸਵੇਰੇ ਕਰਨਾ ਤਾਂ ਦੁਪਹਿਰ ਤੇ ਬਾਅਦ ਹੋਰ ਬਿਆਨ ਆ ਜਾਂਦਾ ਸੀ। ਯਾਰ ਇੱਕ ਮਿੰਟ ਵੀਰੇ, ਬੈਠ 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 ਬੈਠ, ਹੁਣ ਤੇਰੇ ਕਰਕੇ ਆਪਣਾ ਭਾਈ ਛੱਡਤਾ ਸੀ, ਹੋਰ ਇਸ ਤੇ ਜ਼ਿਆਦਾ ਕਿਆ ਕਰ ਸਕਦਾ, ਬਹਿ ਜਾਓ। ਗੱਲ ਇਹ ਹੈ ਕਿ ਜੇ ਵਰਕਰ ਇਕੱਠੇ ਤਾਂ ਲੀਡਰ ਵੀ ਇਕੱਠੇ ਹੋ ਜਾਣ ਤਾਂ ਕਾਂਗਰਸ ਪਾਰਟੀ ਕਿਤੇ ਜਾ ਹੀ ਨਹੀਂ ਸਕਦੀ। ਲੇਕਿਨ ਅੱਜ ਜਿਹੜੀ ਇੱਥੇ ਇਕੱਠ ਹੋਇਆ ਹੈ, ਜਿਹੜੇ ਬੰਦੇ ਆਏ ਆ, ਇਹ ਪਹਿਲਾਂ ਤੋਂ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ। ਇਹ ਬੰਦਿਆਂ ਦੇ ਆਉਣ ਨਾਲ ਅੱਜ ਫੇਰ ਕਾਂਗਰਸ ਹੋਰ ਤਕੜੀ ਹੋਈ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਹੋਏਗੀ। ਤੇ ਬਿਨਾਂ ਕੁਝ ਕਰੇ, ਇਹਨਾਂ ਨੇ ਕੁਝ ਨਹੀਂ ਕਰਿਆ, ਲੇਕਿਨ ਬੀਜੇਪੀ ਦੇ ਸਮਝ ਲਓ ਵੀ ਸੱਪ ਸੁੰਘ ਗਿਆ। ਉਹ ਘਰ ਬੈਠੇ ਇਹਨਾਂ ਦੇ ਬਿਨਾਂ ਕੁਝ ਕਰੇ ਐ ਹੋ ਗਿਆ ਵੀ ਬੀਜੇਪੀ 'ਚ ਤਾਂ ਕੁਝ ਹੈ ਹੀ ਨਹੀਂ, ਪੰਜਾਬ 'ਚ ਕਦੇ ਬੀਜੇਪੀ ਆ ਨਹੀਂ ਸਕਦੀ। ਇਹ ਬੰਦੇ ਜਿਹੜੇ ਗਏ ਸੀ ਉਧਰ ਦੇਖ ਕੇ ਸਭ ਕੁਝ ਆ ਗਏ ਵਾਪਸ, ਤੇ ਬੀਜੇਪੀ ਦੀ ਕੋਈ ਗੱਲ ਨਹੀਂ। ਪੈਵੀ ਵਰਗੇ ਬੜੇ ਲੀਡਰ ਕਾ ਅਕਾਲੀ ਦਲ ਨੂੰ ਛੱਡਿਆ ਏ, ਇਹਦਾ ਮਤਲਬ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਆਧਾਰ ਨਹੀਂ ਰਿਹਾ। ਇਹਦਾ ਮਤਲਬ ਬੀਜੇਪੀ ਨੂੰ ਪੰਜਾਬ ਦੇ ਲੋਕ ਨਹੀਂ ਮੰਨਦੇ ਤੇ ਕਦੇ ਅੱਗੇ ਨਹੀਂ ਲਿਆ ਸਕਦੇ। ਇਸ ਕਰਕੇ ਅੱਜ ਹੁਣ ਚਾਹੇ ਜਿੰਨੀਆਂ ਮਰਜ਼ੀ ਮਾਰੀ ਜਾਣ, ਉਹਨਾਂ ਨੇ ਵੀ ਗਲਤੀ ਕਰ ਲਈ, ਸਾਡੇ ਵਾਸਤੇ ਲਿਆ ਹੋਇਆ ਮਾਲ ਤੇ ਪ੍ਰਧਾਨ ਬਣਾ ਲਿਆ, ਉਹਨਾਂ ਦਾ ਵਰਕਰ ਹੀ ਨਹੀਂ ਤੁਰਦਾ। ਉਹ ਕਹਿੰਦੇ ਯਾਰ ਅੱਤਵਾਦ 'ਚ ਗੋਲੀਆਂ ਦਾ ਸਾਹਮਣਾ ਐਸੀ ਕਰਿਆ, ਪ੍ਰਧਾਨ ਕੋਈ ਹੁਣ ਕਾਂਗਰਸ ਚੋਂ ਲਿਆਂਦਾ, ਤੁਸੀਂ ਬੀਜੇਪੀ ਵਾਲੇ ਤੁਰਨ ਨੂੰ ਤਿਆਰ ਨਹੀਂ ਕੋਈ।
ਇਸ ਕਰਕੇ ਅੱਜ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਬਹੁਤ ਤਕੜੀ ਹੈ, ਹਮੇਸ਼ਾ ਹੀ ਤਕੜੀ ਰਹੀ ਹੈ। ਐਸੀ ਆਪਾਂ ਇਕੱਠੇ ਹੋ ਕੇ ਚੱਲ ਪਈਏ ਤੇ ਖਾਸ ਤੌਰ ਤੇ ਕਾਂਗਰਸ ਪਾਰਟੀ ਦਾ ਵਰਕਰ ਤਕੜਾ ਹੈ। ਵਰਕਰ ਜਿਸ ਤਰੀਕੇ ਦੇ ਨਾਲ ਅੱਜ ਚੱਲ ਰਿਹਾ ਹੈ, ਜਲੰਧਰ ਦੇ ਵਿੱਚ ਵਰਕਰ ਦੀ ਕੋਈ ਕਮੀ ਨਹੀਂ ਸੀ। ਵਰਕਰ ਨੇ ਪੂਰੀ ਮਿਹਨਤ ਕੀਤੀ ਤੇ ਅਸੀਂ ਜਿੱਤਦੇ ਸੀ। ਕੁਝ ਲੀਡਰਾਂ ਨੇ ਵੀ ਖਰਾਬ ਕਰਿਆ ਤੇ ਨਾਲ ਨਾਲ ਸਰਕਾਰ ਨੇ ਧੱਕਾ ਕਰਿਆ, ਨਹੀਂ ਅਸੀਂ ਜਿੱਤਦੇ ਸੀ। ਸਾਡਾ ਕੈਂਡੀਡੇਟ ਵਧੀਆ ਸੀ, ਸਾਡਾ ਉੱਥੇ ਮਾਹੌਲ ਵਧੀਆ ਸੀ। ਲੇਕਿਨ ਆਉਣ ਵਾਲੇ ਸਮੇਂ 'ਚ ਆਪਾਂ ਸਾਰੇ ਜਣੇ ਆਪਣੀਆਂ ਮਹੱਤਵ ਆਕਾਂਖਸ਼ਾਵਾਂ ਤਿਆਗ ਦਈਏ, ਫਿਰ ਕਾਂਗਰਸ ਕਿਤੇ ਜਾ ਹੀ ਨਹੀਂ ਸਕਦੀ। ਸੋ ਮੈਂ ਬਹੁਤ ਬਹੁਤ ਸਵਾਗਤ ਕਰਦਾ ਸਾਰੇ ਵੀਰਾਂ ਦਾ, ਸਾਰੇ ਹੀ ਸਾਨੂੰ ਬਹੁਤ ਜ਼ਰੂਰੀ ਸੀਗੇ, ਸਾਡਾ ਨੁਕਸਾਨ ਹੋਇਆ ਸੀ। ਨਾਲ ਮੈਂ ਪ੍ਰਧਾਨ ਜੀ ਨੂੰ ਔਰ ਬਾਜਵਾ ਸਾਹਿਬ ਨੂੰ ਬੇਨਤੀ ਕਰਦਾ ਕਿ ਜਦ ਕੋਈ ਵੀ ਛੱਡ ਕੇ ਜਾਂਦਾ, ਉਹਦੀ ਜਗ੍ਹਾ ਕੋਈ ਨਾ ਕੋਈ ਲੈ ਲੈਂਦਾ। ਉੱਥੇ ਕਾਂਗਰਸ ਦਾ ਜਿਹੜਾ ਪੱਕਾ ਵਰਕਰ ਹੁੰਦਾ, ਉਹ ਮਿਹਨਤ ਕਰਦਾ ਫੇਰ ਦੁਬਾਰੇ ਉਸ ਹਲਕੇ ਨੂੰ ਬਿਲਡ ਕਰਨ ਵਾਸਤੇ। ਕਿਰਪਾ ਕਰਿਓ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦਾ ਹੁਣ ਉੱਥੇ ਨੁਕਸਾਨ ਹੋਣਾ, ਜਿੱਥੇ ਜਿੱਥੇ ਸਾਡੇ ਪਾਸ ਲੀਡਰ ਆ ਗਏ ਹੈ, ਉਹਨਾਂ ਨੂੰ ਇਹਨਾਂ ਨਾਲ ਬਿਠਾ ਕੇ ਨਿਬੇੜੋ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਤਾਂ ਕਿ ਉਹ ਵੀ ਤਕੜੇ ਰਹਿਣ। ਤੇ ਕਾਂਗਰਸ ਪਾਰਟੀ ਐਡਾ ਬੜਾ ਸਮੁੰਦਰ ਹੈ, ਇਹ ਇਹਨਾਂ ਨੇ ਦੇਖ ਲਿਆ ਵੀ ਇਹ ਜਿਹੜੇ ਨਾਲੇ ਨਾਲੀਆਂ 'ਚ ਅਸੀਂ ਚਲੇ ਗਏ, ਨਦੀਆਂ 'ਚ ਬਹਿਣ ਲੱਗੇ, ਸਾਡੇ ਵਾਸਤੇ ਨਹੀਂ ਹੈ। ਸਾਡਾ ਸਮੁੰਦਰ ਉਹੀ ਸੀਗਾ ਜਿਹੜੇ ਕਾਂਗਰਸ 'ਚੋਂ ਅਸੀਂ ਆਏ, ਉੱਥੇ ਫਿਰ ਮੁੜ ਕੇ ਆ ਗਏ। ਸੋ ਕਾਂਗਰਸ ਪਾਰਟੀ ਬੜਾ ਭਾਰੀ ਸਮੁੰਦਰ ਹੈ ਤੇ ਇਹ ਸਮੁੰਦਰ ਦੇ ਵਿੱਚ ਹਰ ਕਿਸੇ ਵਾਸਤੇ ਜਗ੍ਹਾ ਹੈਗੀ ਹੈ। ਜਿਹੜੇ ਉੱਥੇ ਲੀਡਰ ਅੱਜ ਪਿੱਛੇ ਰਹਿ ਗਏ ਹੈ ਜਾਂ ਜਿਹੜੇ ਪਹਿਲਾਂ ਤੋਂ ਸਥਾਪਿਤ ਲੀਡਰ ਜਿਨ੍ਹਾਂ ਨੇ ਆਪਣੇ ਆਪ ਨੂੰ ਸਥਾਪਿਤ ਕੀਤਾ, ਇਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਨਾਲ ਬੈਠ ਕੇ ਨਿਬੇੜ ਕੇ ਉਹਨਾਂ ਨੂੰ ਵੀ ਅੱਗੇ ਲੈ ਕੇ ਆਓ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਜਲੰਧਰ ਦੇ ਲੀਡਰਾਂ ਦਾ ਨਾਂ ਲਓ ਜਿਹਨੇ ਜਿਹਨੇ ਗੱਦਾਰੀ ਕੀਤੀ ਹੈ।
ਔਰ ਚਲੋ ਬੈਠੋ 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 ਬੈਠੋ। ਰਾਣਾ ਰਾਣਾ ਜੀ, ਜਿਸ ਦਿਨ ਤੁਹਾਨੂੰ ਮੰਤਰੀ ਦੇ ਉਤਾਰਿਆ ਸੀ ਨਾ, ਇੱਧਰ ਸੁਣੋ, ਮੈਂ ਤੁਹਾਨੂੰ ਉਦਣ ਕਹਿਤਾ ਸੀ ਤੁਹਾਡੇ ਟਰੈਪ 'ਚ ਆ ਕੇ ਤੁਹਾਡੇ ਨਾਲ ਧੱਕਾ ਹੋ ਰਿਹਾ, ਮੈਂ ਕਿਹਾ ਤਾਂ ਕਿ ਨਹੀਂ?
ਛੱਡ ਦਈਏ।
ਔਰ
ਆਪਾਂ ਜੇ ਕਿਹਾ ਕਿ ਜਲੰਧਰ ਧੋਖਾ ਕੀਤਾ।
ਰਾਣਾ ਸਾਹਿਬ ਹੈ ਕੀ ਕਿਉਂਕਿ ਇਹ ਔਰ ਸਾਰੇ ਅਸੀਂ ਝੂਠ ਕੇ ਖੇਡਦੇ ਹਾਂ, ਕੋਈ ਐ ਨਹੀਂ ਗੱਲ। ਸੋ ਮੇਰੇ ਕਹਿਣ ਦਾ ਮਤਲਬ ਬਹੁਤੀ ਆਜ਼ਾਦੀ ਵੀ ਕੰਮ ਖਰਾਬ ਕਰਦੀ ਆ। ਹੁਣ ਮੈਂ ਮੈਨੂੰ ਲੱਗਦਾ ਰਸਮੀ ਤੌਰ ਤੇ ਜਿਹੜੇ ਲੋਕਾਂ ਨੂੰ ਕਰਾਉਣਾ ਸਾਥੀਆਂ ਨੂੰ, ਉਹ ਫਰੰਟ ਤੇ ਸਟੇਜ ਤੇ ਖੜੇ ਹੋ ਜਾਣ ਤੇ ਆਪਾਂ ਨਾਲ ਦੀ ਨਾਲ ਮੈਂ ਤੇ ਬਾਜਵਾ ਸਾਹਿਬ, ਤੁਸੀਂ ਮਹਾਰਾਜ ਜਨਰਲ ਸੈਕਟਰੀ ਸਾਹਿਬ ਆ ਜਾਓ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।